ਮਾਂ ਨੂੰ ਆਸ਼ਕੀ ਕਰਨ ਤੋਂ ਰੋਕਦਾ ਸੀ ਪੁੱਤਰ, ਤਾਂ ਮਾਂ ਨੇ ਪੁੱਤਰ ਦਾ ਹੀ ਕਤਲ ਕਰ ਦਿੱਤਾ ਤੇ ਫਿਰ ਆਪਣੇ ਘਰ ਦੇ ਵਿਹੜੇ ਵਿੱਚ ਹੀ ਉਸ ਦੀ ਲਾਸ਼ ਦੱਬ ਦਿੱਤੀ ਤੇ ਇਹ ਲਾਸ਼ ਤੇ ਇਹ ਰਾਜ਼ 14 ਸਾਲਾਂ ਬਾਅਦ ਖੁੱਲ੍ਹਿਆ।
ਜ਼ਬਰਦਸਤੀ ਕਰਕੇ ਆਉਂਦਾ ਹੁੰਦਾ ਕੰਧਾਂ ਤੋਂ।
ਜ਼ਬਰਦਸਤੀ ਕਿਉਂ ਕਰਦਾ ਹੈ?
ਐਵੇਂ ਹੀ ਇੱਥੇ ਮੁੰਡਿਆਂ ਨੂੰ ਵੀ ਪਤਾ ਹੀ ਆ। ਇਹਨੂੰ ਮਰਵਾਇਆ ਇਹਦੇ ਇੱਕ ਦੋ ਵਾਰੀ।
ਜਿਹਦੇ ਨਾਲ ਰਲ ਕੇ ਤੁਸੀਂ ਮਾਰਿਆ, ਉਹਦੇ ਨਾਲ ਕੀ ਸੰਬੰਧ ਸੀ ਤੁਹਾਡਾ? ਤੇ ਫਿਰ ਆਪਣਾ ਮੁੰਡਾ ਕਿਉਂ ਮਾਰਤਾ ਤੁਸੀਂ?
ਇਹਨੇ ਮਾਰਿਆ ਆਣ ਕੇ ਰਾਤ 12 ਦਾ 10 11 ਵਜੇ।
ਉਦੋਂ ਜਿਹੜਾ ਆਪਣਾ ਬੱਚਾ ਮਾਰਿਆ ਤੁਸੀਂ, ਕਿੰਨੀ ਉਮਰ ਸੀ?
15 ਕੁ ਸਾਲ, 14 15।
ਤੇ ਰਹਿਮ ਨਹੀਂ ਆਇਆ ਮਨ ਤੇ? 15 ਸਾਲ ਦਾ ਬੱਚਾ ਆਪਣਾ ਹੀ ਜੰਮਿਆ ਤੁਸੀਂ ਮਾਰ ਰਹੇ ਹੋ।
ਗਲਤੀ ਹੋ ਗਈ।
ਅੱਗੇ ਹੋ ਕੇ ਦੱਸੋ।
ਮੈਂ ਸੇਧ ਹੈ ਕੰਧ ਦੀ ਆਈ ਆ, ਹੁਣ ਪਹਿਲਾਂ ਮੈਨੂੰ ਬੜਾ ਚਿਰ ਹੋ ਗਿਆ ਨਿਕਲੀ ਨੂੰ।
ਇਹ ਖਬਰ ਬਟਾਲਾ ਤੋਂ ਹੈ, ਪੰਜਾਬ ਤੋਂ ਹੈ, ਜਿੱਥੇ ਇੱਕ ਔਰਤ ਦਾ ਅਫੇਅਰ ਚੱਲਦਾ ਸੀ ਤੇ ਉੱਥੇ ਹੀ ਉਸ ਦੇ ਪੁੱਤਰ ਨੂੰ ਇਸ ਅਫੇਅਰ ਤੋਂ ਇਤਰਾਜ਼ ਸੀ। ਬਟਾਲਾ ਦੇ ਇੱਕ ਪਿੰਡ ਦੀ ਇਹ ਘਟਨਾ, ਖੋਜਕੀਪੁਰ ਪਿੰਡ ਜਿਸ ਦਾ ਨਾਮ ਹੈ। 2014 ਦੇ ਵਿੱਚ ਇਸ ਪਿੰਡ ਦਾ ਸੰਦੀਪ ਸਿੰਘ, ਜੋ ਕਿ ਇਸੇ ਔਰਤ ਦਾ ਪੁੱਤਰ ਸੀ, ਉਹ ਲਾਪਤਾ ਹੋ ਜਾਂਦਾ ਹੈ। ਰਣਜੀਤ ਕੌਰ, ਜੋ ਕਿ ਇਸ ਦੀ ਮਾਂ ਹੈ, ਉਸ ਵੱਲੋਂ ਹੀ ਇਹ ਕਤਲ ਕੀਤਾ ਗਿਆ। ਇਹ ਖੁਲਾਸਾ ਤਾਂ ਹੁਣ ਹੋਇਆ।